ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਆਖਿਰ ਉਹ ਦਿਨ ਆ ਗਿਆ ਜਿਹੜਾ ਅੱਜ ਪੂਰੇ ਭਾਰਤ ਵਾਸੀਆਂ ਨੂੰ ਅੱਜ ਇਸ ਦਿਨ ਦਾ, ਇਤਿਹਾਸਿਕ ਦਿਨ ਦਾ ਇੰਤਜ਼ਾਰ ਸੀ, ਬਾਈ ਜਨਵਰੀ, ਔਰ ਕੁਝ ਹੀ ਸਮੇਂ ਵਿੱਚ ਭਗਵਾਨ ਸ਼੍ਰੀ ਰਾਮ ਲੱਲਾ ਜੀ ਦੀ ਮੂਰਤੀ ਪ੍ਰਾਣ ਪ੍ਰਤਿਸ਼ਠਾ ਅਯੋਧਿਆ ਵਿੱਚ ਹੋਣ ਜਾ ਰਹੀ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅੱਜ ਇਸ ਇਤਿਹਾਸਿਕ ਦਿਨ ਦਾ ਦੇ ਗਵਾਹ ਬਣਨ ਜਾ ਰਹੇ। ਤਾਂ ਦੱਸਦੀ ਕਿ ਸੰਤ ਮਹਾਪੁਰਸ਼ ਵੀ ਅੱਜ ਭਗਵਾਨ ਸ਼੍ਰੀ ਰਾਮ ਲੱਲਾ ਦੀ ਇਸ ਪ੍ਰਾਣ ਪ੍ਰਤਿਸ਼ਠਾ ਦਾ ਹਿੱਸਾ ਬਣਨ ਜਾ ਰਹੇ। ਤੇ ਲੁਧਿਆਣਾ ਦੇ ਵਿੱਚ ਅੱਜ BJP ਕਾਰਜਕਰਤਾ ਤੇ ਉਸ ਦੇ ਨਾਲ ਹੀ ਸ਼ਹਿਰ ਵਾਸੀਆਂ ਵੱਲੋਂ ਅੱਜ ਭਗਵਾਨ ਸ਼੍ਰੀ ਰਾਮ ਲੱਲਾ ਦੇ ਜਿਹੜੀ ਉਤਸਵ ਨੂੰ ਮਨਾਇਆ ਜਾ ਰਿਹਾ ਤੇ ਮੌਜੂਦ ਹੈ BJP ਜੀ ਪੰਜਾਬ ਪਰ ਇਹ ਲੁਧਿਆਣਾ ਪ੍ਰਧਾਨ ਜੀ ਦਾ। ਕਿੱਦਾਂ ਦੇਖਦੇ ਹੋ, ਅੱਜ ਇਤਿਹਾਸਿਕ ਦਿਨ ਹੈ?
ਦੇਖੋ, ਅੱਜ ਦਾ ਦਿਨ ਜਿਹੜਾ ਇੱਕ ਇਤਿਹਾਸਿਕ ਐਸਾ ਪਲ ਹੈ ਜਿਹਦੇ ਵਿੱਚ ਹਰ ਇੱਕ ਵਿਸ਼ਵ ਭਰ ਦਾ ਉਹ ਜਿਹੜਾ ਪ੍ਰਭੂ ਸ਼੍ਰੀ ਰਾਮ ਨੂੰ ਪਿਆਰ ਕਰਦਾ, ਇਹ ਸ੍ਰਿਸ਼ਟੀ ਨੂੰ ਪਿਆਰ ਕਰਦਾ, ਉਹ ਆਪਣੇ ਆਪ ਨੂੰ ਸ਼ਾਮਲ ਕਰ ਰਿਹਾ ਔਰ ਆਪਣੇ ਆਪ ਨੂੰ ਦੂਰ ਨਹੀਂ ਹੋਣ ਦੇਣਾ ਚਾਹੁੰਦਾ। ਸੋ ਇਹੋ ਜਿਹੇ ਪਲ ਕਦੇ ਵੀ ਜੀਵਨ ਦੇ ਵਿੱਚ ਬੜੇ ਦੁਰਲਭ ਹੁੰਦੇ ਨੇ। ਅਸੀਂ ਸਾਰੇ ਭਾਗਾਂ ਵਾਲੇ ਆ ਵੀ ਇਸ ਇਤਿਹਾਸਿਕ ਪਲ ਦੇ, ਇਸ ਬਦਲਦੇ ਹੋਏ ਇਤਿਹਾਸ ਦੇ ਵਿੱਚ ਅਸੀਂ ਸਾਰੇ ਸ਼ਾਮਲ ਆ ਔਰ ਮੈਂ ਸਮੂਹ ਪ੍ਰਭੂ ਸ਼੍ਰੀ ਰਾਮ ਪ੍ਰੇਮੀਆਂ ਨੂੰ ਇਹ ਇਹੋ ਜਿਹੇ ਪਲ ਦੀ ਬਹੁਤ ਬਹੁਤ ਵਧਾਈ ਦਿੰਦਾ। ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਸਾਡੇ ਸਭ ਤੇ ਬਹੁਤ ਬਣੀ ਰਹੇ ਔਰ ਸਾਰੇ ਵਿਸ਼ਵ ਦਾ ਕਲਿਆਣ ਹੋਵੇ, ਸਾਰਿਆਂ ਦੇ ਵਿੱਚ ਆਪਸੀ ਭਾਈਚਾਰਾ, ਏਕਤਾ, ਉਹ ਸੁਦ੍ਰਿੜਤਾ ਬਣੇ, ਇਹ ਪ੍ਰਭੂ ਸ਼੍ਰੀ ਰਾਮ ਅੱਗੇ ਸਾਡੀ ਅਰਦਾਸ ਆ। ਸਭ ਨੂੰ ਬਹੁਤ ਬਹੁਤ ਵਧਾਈ, ਲੱਖ ਲੱਖ ਵਧਾਈ।
ਮੈਂ ਨਾ ਇਸ ਮੌਜੂਦ ਹੈ ਗੜਵਲ ਸਾਹਿਬ। ਗੜਵਲ ਸਾਹਿਬ, ਕਿੱਦਾਂ ਦੇਖਦੇ ਹੋ ਇਤਿਹਾਸਿਕ ਦਿਨ? ਬਾਕੀ ਮੰਨਦੇ ਹੋ ਵੀ ਅੱਜ ਜਿਹੜਾ ਦਿਨ ਹੈ ਸੁਨਹਿਰੀ ਅਕਸ਼ਰ ਦੇ ਭਾਰਤ ਦੇ ਇਤਿਹਾਸ ਲਿਖਿਆ ਜਾਊਗਾ?
ਇਸ ਦਿਨ ਦਾ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਤੇ ਅੱਜ ਜਿਹੜੀਆਂ ਹਿੰਦੁਸਤਾਨੀ ਹਰ ਵਾਸੀ ਦਾ ਮਨ ਦੀਆਂ ਇੱਛਾਵਾਂ ਪੂਰੀਆਂ ਹੋਈਆਂ ਨੇ। ਸੋ ਅਸੀਂ ਭਗਵਾਨ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਸਾਡੇ ਦੇਸ਼ ਤੇ ਸਾਡੇ ਸਮਾਜ ਤੇ ਮਿਹਰ ਭਰਿਆ ਹੱਥ ਰੱਖਿਓ ਤਾਂ ਕਿ ਹਿੰਦੁਸਤਾਨ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਜਿਹੜੇ ਲੋਕਾਂ ਦੀਆਂ ਜਿਹੜੀਆਂ ਮਨ ਦੀਆਂ ਭਾਵਨਾਵਾਂ ਸੀ ਅੱਜ ਪੂਰੀਆਂ ਹੋਈਆਂ, ਉਹਦੇ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਮੰਨਦੇ ਅੱਜ ਜਿਹੜਾ ਦਿਨ ਹੈ ਹਰ ਧਰਮ ਦੇ ਲੋਕ ਉੱਥੇ ਅਯੋਧਿਆ ਵਿੱਚ ਅੱਜ ਮੁਸਲਮਾਨ ਵੀ ਜਿਹੜੇ ਲੋਕ ਹੈ, ਸਮੁਦਾਇ ਦੇ ਲੋਕ ਹੈ, ਉਹ ਵੀ ਕਾਫੀ ਸੇਵਾ ਕਰ ਰਹੇ ਅੱਜ।
ਸੋ ਜਿਹੜਾ ਤਾਂ ਇਨਸਾਨ ਹੋਊਗਾ ਉਹਨੂੰ ਤਾਂ ਇਸ ਦਿਨ ਦੀ ਖੁਸ਼ੀ ਹੋਣੀ ਚਾਹੀਦੀ ਆ, ਕਿਉਂਕਿ ਜੇ ਆਪਾਂ ਕਿਸੇ ਵੀ ਧਰਮ ਨੂੰ ਖੁਸ਼ੀ ਮਨਾਉਂਦੇ ਆ ਤਾਂ ਸਾਨੂੰ ਅਸੀਂ ਸਮਝਦੇ ਹਾਂ ਅਸੀਂ ਰੱਬ ਨੂੰ ਖੁਸ਼ ਕਰਨ ਵਾਲੀ ਗੱਲ ਆ, ਕਿਉਂਕਿ ਰਸਤੇ ਚਾਹੇ ਕੋਈ ਅਲੱਗ-ਅਲੱਗ ਹੋਣ, ਮੰਜ਼ਿਲ ਇੱਕੋ ਹੀ ਹੁੰਦੀ ਆ ਤੇ ਉਹ ਮੰਜ਼ਿਲ ਤੇ ਪਹੁੰਚਣ ਲਈ ਸਾਨੂੰ ਸਾਰਿਆਂ ਨੂੰ ਖੁਸ਼ੀ ਮਨਾਉਣੀ ਚਾਹੀਦੀ ਆ ਅੱਜ ਦੇ ਇਸ ਦਿਹਾੜੇ ਦੀ।
ਬੜਾ ਇਤਿਹਾਸਿਕ ਦਿਨ ਹੋ ਗਿਆ ਅੱਜ। ਕੁਛ ਹੀ ਸਮੇਂ ਦੇ ਵਿੱਚ ਭਗਵਾਨ ਸ਼੍ਰੀ ਲੱਲਾ ਜੀ ਆਪਣੇ ਉਸ ਗ੍ਰਹਿ ਵਿਖੇ ਵਿਰਾਜਮਾਨ ਹੋ ਜਾਣਗੇ ਔਰ ਇਤਿਹਾਸ ਦੇ ਵਿੱਚ, ਭਾਰਤ ਦੇ ਇਤਿਹਾਸ ਦੇ ਵਿੱਚ ਅੱਜ ਇੱਕ ਸੁਨਹਿਰੀ ਅਕਸ਼ਰਾਂ ਦੇ ਵਿੱਚ ਅੱਜ ਬਾਈ ਜਨਵਰੀ ਦਾ ਦੋ ਹਜ਼ਾਰ ਚੌਵੀ ਦਾ ਦਿਨ ਲਿਖਿਆ ਜਾਵੇਗਾ।
ਜੈ ਸ਼੍ਰੀ ਰਾਮ।
ਮੈਂ ਸੁਰਿੰਦਰ ਨਈਅਰ ਬਿੱਟੂ, Model Town Extension D Block ਤੋਂ ਯੂਨਾਈਟਿਡ ਵੈਲਫੇਅਰ ਸੁਸਾਇਟੀ ਔਰ ਧਾਰਮਿਕ ਸੇਵਾ ਸਮਿਤੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਅੱਜ ਅਸੀਂ ਭਗਵਾਨ ਜੀ ਦੇ ਆਗਮਨ ਦੇ ਵਿੱਚ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਹੈ ਔਰ ਹਰ ਤਰਫ ਹਰਸ਼ੋਲਾਸ, ਖੁਸ਼ੀ ਦੇ ਨਾਲ ਇਹ ਸ਼ੋਭਾ ਯਾਤਰਾ ਦੇ ਵਿੱਚ ਇਤਨੀ ਐਨਰਜੀ ਹੈ, ਇਤਨੀ ਐਨਰਜੀ ਹੈ ਕਿ ਭਗਵਾਨ ਜੀ ਦੇ ਜੈਕਾਰਿਆਂ ਨਾਲ ਪੂਰਾ ਡੀ ਬਲਾਕ ਗੂੰਜ ਰਿਹਾ ਹੈ। ਇਸ ਤਰੀਕੇ ਲੱਗ ਰਿਹਾ ਕਿ ਮਿੰਨੀ ਅਯੋਧਿਆ ਦਾ ਸਵਰੂਪ ਲੈ ਚੁੱਕਿਆ ਹੈ ਔਰ ਜੋ ਸਾਡੇ ਜੀਵਨ ਕਾਲ ਦੇ ਵਿੱਚ ਸਾਨੂੰ ਇਹ ਖੁਸ਼ੀ ਦਾ ਮੌਕਾ ਮਿਲਿਆ, ਅਸੀਂ ਆਪਣਾ ਇਹ ਜੀਵਨ ਸਫਲ ਸਮਝਦੇ ਹਾਂ ਕਿ ਸਾਨੂੰ ਭਗਵਾਨ ਨੇ ਇਸ ਜਨਮ ਦੇ ਵਿੱਚ, ਇਸ ਜੀਵਨ ਦੇ ਵਿੱਚ ਆਪਣਾ ਆਗਮਨ ਕਰਕੇ ਪੰਜ ਸ਼ਤਾਬਦੀਆਂ ਤੋਂ ਬਾਅਦ ਅਸੀਂ ਭਗਵਾਨ ਜੀ ਦੇ ਆਗਮਨ ਦੇ ਵਿੱਚ ਸ਼ਾਮਲ ਹੋਏ ਹਾਂ ਔਰ ਇਸ ਤੋਂ ਵੱਡੀ ਖੁਸ਼ੀ ਦੀ ਕੋਈ ਗੱਲ ਨਹੀਂ ਹੋ ਸਕਦੀ। ਔਰ ਇਸ ਤੋਂ ਇਲਾਵਾ ਅਸੀਂ ਭਗਵਾਨ ਜੀ ਅੱਗੇ ਇਹ ਵੀ ਪ੍ਰਾਰਥਨਾ ਕਰਦੇ ਹਾਂ ਕਿ ਮਥੁਰਾ ਦੇ ਵਿੱਚ ਵੀ ਇਸੇ ਤਰੀਕੇ ਆ ਕੇ ਵਿਰਾਜਮਾਨ ਹੋਣ, ਇਸੇ ਤਰੀਕੇ ਅਸੀਂ ਇਸੇ ਖੁਸ਼ੀ ਨੂੰ ਮਨਾਈਏ। ਜੈ ਸ਼੍ਰੀ ਰਾਮ।
ਲੱਗ ਰਿਹਾ ਅੱਜ ਵਾਕਈ ਦੀਵਾਲੀ ਉਤਸਵ ਦੇਖਣ ਨੂੰ ਭਾਰਤ ਤੋਂ ਇਲਾਵਾ ਵਿਦੇਸ਼ਾਂ 'ਚ ਵੀ ਇਹ ਅ, ਦ੍ਰਿਸ਼ ਦੇਖਣ ਨੂੰ ਮਿਲ ਸਕਦਾ।
ਜੀ ਬਿਲਕੁਲ, ਹਰ ਤਰਫ ਪੂਰਾ ਵਿਸ਼ਵ, ਕੱਲਾ ਭਾਰਤ ਨਹੀਂ, ਕੱਲਾ ਪੰਜਾਬ ਨਹੀਂ, ਪੂਰਾ ਵਿਸ਼ਵ ਅੱਜ ਦੇ ਦਿਨ ਨੂੰ ਦੀਵਾਲੀ ਤਰ੍ਹਾਂ ਸੈਲੀਬ੍ਰੇਟ ਕਰ ਰਿਹਾ ਔਰ ਵਾਕਈ ਖੁਸ਼ੀ ਦੀ ਗੱਲ ਹੈ, ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਇਹ ਇੱਕ ਇਤਿਹਾਸਿਕ ਦਿਨ ਹੈ।
ਅ, ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਭਗਵਾਨ ਸ਼੍ਰੀ ਰਾਮ ਲੱਲਾ ਦੇ ਅੱਜ ਜਿਹੜਾ ਮੂਰਤੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ ਅਯੋਧਿਆ ਦੇ ਵਿੱਚ, ਤਾਂ ਕਿਤੇ ਨਾ ਕਿਤੇ ਰਾਮ ਭਗਤਾਂ ਵਿੱਚ ਕਾਫੀ ਉਤਸ਼ਾਹ, ਇਸ ਦੇ ਨਾਲ ਹੀ ਦੇਸ਼ ਵਾਸੀਆਂ ਦੇ ਵਿੱਚ ਅੱਜ ਇਸ ਦਿਨ ਨੂੰ ਇੱਕ ਇਤਿਹਾਸਿਕ ਰੂਪ ਦੇ ਵਿੱਚ ਵੀ ਅ, ਦੇਖਿਆ ਜਾ ਰਿਹਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।